ਇਹ ਅੱਜ ਦਾ ਸੰਗਰਾਂਦ ਦਾ ਦਿਹਾੜਾ, ਪਵਿੱਤਰ ਦਿਹਾੜਾ, ਮੀਰੀ ਪੀਰੀ ਦੇ ਮਾਲਕ ਦਾ ਪਵਿੱਤਰ ਦਿਹਾੜਾ। ਸੋ ਅੱਜ ਦੇ ਦਿਨ ਦੇ ਉੱਤੇ ਅੱਜ ਤੋਂ 2000 ਦੇ ਵਿੱਚ ਬਾਬੇ ਨਾਨਕ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਵੇਈਂ ਜਿਹੜੀ ਹੈ, ਇਹਦੀ ਸਵੱਛਤਾ ਵਾਸਤੇ ਪਹਿਲੀ ਅਰਦਾਸ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕੀਤੀ ਸੀ, ਪਾਤਸ਼ਾਹ ਕਿਰਪਾ ਕਰੋ, ਬਲ ਬਖਸ਼ੋ, ਇਹ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਵੇਈਂ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਇਲਾਹੀ ਬਾਣੀ ਦਾ ਆਗਮਨ ਸਥਾਨ ਇਹ ਸਾਫ਼ ਸੁਥਰਾ ਹੋਵੇ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਵੇਈਂ ਦੇ ਵਿੱਚ ਪੈ ਰਹੇ ਪਿੰਡਾਂ ਸ਼ਹਿਰਾਂ ਦੇ ਗੰਦੇ ਪਾਣੀ ਉਹ ਬੰਦ ਹੋ ਗਏ ਤੇ ਨਾਲ ਦੀ ਨਾਲ ਸਾਫ਼ ਪਾਣੀ ਇਹਦੇ ਵਿੱਚ ਵਗਣਾ ਸ਼ੁਰੂ ਹੋਇਆ। ਸੋ ਪੂਰੇ ਭਾਰਤ ਦੇ ਵਿੱਚ ਇਹ ਪਹਿਲੀ ਨਦੀ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਬਾਰਾ ਜਿਹੜਾ ਹੈ ਉਹਦਾ ਵਹਾਅ ਸ਼ੁਰੂ ਹੋਇਆ। ਤੇ ਉਹਦੇ ਨਾਲ ਜਿਸ ਇਲਾਕੇ ਦੇ ਵਿੱਚੋਂ ਇਹ ਪਵਿੱਤਰ ਵੇਈਂ ਆਰੰਭ ਹੁੰਦੀ ਹੈ, ਮੁਕੇਰੀਆਂ, ਦਸੂਹਾ ਇਲਾਕਾ ਜਿਹੜਾ ਸੇਮ ਦੀ ਮਾਰ ਹੇਠਾਂ ਸੀ, ਬਹੁਤ ਵੱਡਾ ਰਕਬਾ ਜਿਹੜਾ ਵਾਟਰ ਲੌਗਿੰਗ ਕਰਕੇ, ਕਿਉਂਕਿ ਪਾਣੀ ਦਾ ਵਹਾਅ ਇਹਦਾ ਬੰਦ ਹੋਇਆ ਸੀ। ਤੇ ਜਿਹੜਾ ਇਲਾਕਾ, ਜਿਹੜੀ ਵੇਈਂ ਹੈ, ਇਹ ਬਾਰਸ਼ਾਂ ਦੇ ਦਿਨਾਂ 'ਚ ਚੱਲਦੀ ਸੀ, ਮਗਰੋਂ ਬੰਦ ਹੋ ਜਾਂਦੀ ਸੀ। ਸੋ ਅੱਗੇ ਜਾ ਕੇ ਦਰਿਆ ਬਿਆਸ ਦੇ ਵਿੱਚ ਇਹ ਵੇਈਂ ਪੈਂਦੀ ਆ, ਉਹ ਇਲਾਕੇ ਦੇ ਵੀ ਅੱਗੋਂ ਬੰਦ ਸੀ ਵੇਈਂ, ਜਿਹਦੇ ਕਰਕੇ ਉਸ ਇਲਾਕੇ ਦੇ ਵਿੱਚ ਵੀ ਸੇਮ ਪੈਂਦੀ ਸੀ। ਹੁਣ ਵੇਈਂ ਚੱਲਣ ਦੇ ਨਾਲ ਦੋਵਾਂ ਇਲਾਕਿਆਂ ਦੀ ਸੇਮ ਖਤਮ ਹੋ ਗਈ ਤੇ ਜਿਹੜਾ ਧਰਤੀ ਹੇਠਾਂ ਪਾਣੀ ਜਾਂਦਾ ਸੀ, ਉਹ ਬੰਦ ਹੋ ਗਿਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹ ਨਦੀ ਹੈ ਜਿਹੜੀ 12 ਮਹੀਨੇ, ਦਰਿਆ ਤਾਂ ਸਾਰੇ ਚੱਲਦੇ ਆ ਦੋਨੋਂ, ਉਹਨਾਂ 'ਚ ਵੀ ਘੱਟ ਪਾਣੀ, ਪਰ ਇਹ ਵੇਈਂ ਜਿਹੜੀ ਚੱਲਣ ਨਾਲ ਇਲਾਕੇ ਦੇ ਜਿਹੜਾ ਹੇਠਾਂ ਜਾ ਰਿਹਾ ਸੀ ਪਾਣੀ, ਉਹ ਰੁਕ ਗਿਆ। ਉਹਦੇ ਨਾਲ ਬਹੁਤ ਵੱਡਾ ਕਿਸਾਨੀ ਨੂੰ ਫਾਇਦਾ ਹੋਇਆ, ਵਾਤਾਵਰਨ ਨੂੰ ਫਾਇਦਾ ਹੋਇਆ ਤੇ ਇੱਕ ਮਾਡਲ ਇਹ ਪਵਿੱਤਰ ਵੇਈਂ ਦੁਨੀਆ ਦੇ ਵਾਸਤੇ, ਪਰ ਪੂਰੇ ਭਾਰਤ ਦੇ ਵਿੱਚ ਹੋਰ ਨਦੀਆਂ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਇੱਕ ਮਾਡਲ ਜਿਹੜਾ ਹੈ, ਇਹ ਬਾਬੇ ਨਾਨਕ ਦੀ ਵੇਈਂ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਜਿਹੜਾ ਸੰਗਤਾਂ ਨੇ ਸਮੂਹਕ ਰੂਪ ਦੇ ਵਿੱਚ ਦੁਨੀਆ ਭਰ ਦੇ ਵਿੱਚ ਵਸਦੇ ਹੋਏ ਗੁਰੂ ਨਾਨਕ ਨਾਮ ਲੇਵਾ ਗੁਰ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਇਹ ਸੇਵਾ ਦਾ ਕਾਰਜ ਜਿਹੜਾ ਹੈ ਉਹ ਚੱਲਦਾ। ਸੋ ਇਹ ਦਿਹਾੜਾ ਵਾਤਾਵਰਨ ਨੂੰ ਬਚਾਉਣ ਵਾਸਤੇ, ਪਾਣੀਆਂ ਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡੀ ਸ਼ੁਰੂਆਤ ਅੱਜ ਦੇ ਦਿਨ ਤੋਂ ਹੋਈ। ਇਹਨੂੰ ਹਰ ਸਾਲ ਅਸੀਂ ਜਿੰਨੇ ਵੀ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਕੀ ਚੁਣੌਤੀਆਂ, ਉਹਨਾਂ ਵਾਸਤੇ ਚਰਚਾ ਤੇ ਨਾਲ ਜੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਆ, ਕਿਸ ਤਰ੍ਹਾਂ ਹੋਰ ਅਸੀਂ ਵਾਤਾਵਰਨ ਦੇ ਪ੍ਰਤੀ ਚੇਤਨਾ ਲਿਆ ਸਕਦੇ ਹਾਂ, ਵੱਖ-ਵੱਖ ਸਮਾਗਮ ਕਰਵਾ ਕੇ, ਵੱਖ-ਵੱਖ ਗੋਸ਼ਟੀਆਂ ਕਰਵਾ ਕੇ, ਉਹਦੇ ਵਾਸਤੇ ਪੂਰਾ ਸਾਲ ਜਿਹੜਾ ਹੈਗਾ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਐਨਵਾਇਰਮੈਂਟ ਦਾ ਜਿਹੜਾ ਹੈ ਚੱਲੂਗਾ। ਤਜਰਬਾ ਕਹਿੰਦੇ all's well that ends well। ਜਦੋਂ ਜਿਸ ਮਕਸਦ ਵਾਸਤੇ ਅਸੀਂ ਸ਼ੁਰੂਆਤ ਹੋਈ ਸੀ, ਉਹ ਮਕਸਦ ਪੂਰਾ ਹੋ ਗਿਆ ਸਾਰਾ ਕੁਛ। ਬਾਕੀ ਉਹਦਾ ਹਿੱਸਾ ਹੀ ਹੁੰਦਾ ਉਤਰਾਅ ਚੜ੍ਹਾਅ, ਇਹ ਉਹਦਾ ਮੰਜ਼ਿਲ ਦਾ ਹਿੱਸਾ ਹੁੰਦਾ। ਟੋਏ ਟਿੱਬੇ ਵੀ ਵਿੱਚ ਆਉਂਦੇ ਆ, ਬਹੁਤ ਕੁਛ ਉਹਦੇ ਵਿੱਚ ਰੁਕਾਵਟਾਂ ਵੀ ਆਉਂਦੀਆਂ, ਬਹੁਤ ਤਰ੍ਹਾਂ ਦੇ ਜਿਹੜੇ ਹੈਗੇ ਆ ਪੋਲੀਟੀਕਲ ਪ੍ਰਭਾਵ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਇਹਨੂੰ ਬਣਾਉਣ ਵਿੱਚ, ਸਵਾਰਨ ਦੇ ਵਿੱਚ ਬੜੀਆਂ ਵੱਡੀਆਂ ਚੁਣੌਤੀਆਂ ਸੀ। ਮਹਾਰਾਜ ਨੇ ਕਿਰਪਾ ਕੀਤੀ, ਆਪਣ ਹੱਥੀਂ ਆਪਣਾ, ਆਪੇ ਹੀ ਕਾਜ ਸਵਾਰੀਐ। ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸਫ਼ਰ ਨੂੰ ਸਤਿਗੁਰ ਆਪ ਅੱਗੇ ਤੋਰ ਰਿਹਾ। ਤੇ ਗੁਰੂ ਮਹਾਰਾਜ ਦਾ ਅਸੀਂ ਧੰਨਵਾਦ ਕਰਦੇ ਹਾਂ, ਗੁਰ ਸੰਗਤਾਂ ਦਾ, ਜਿਹੜੇ ਲਗਾਤਾਰ ਇਸ ਕਾਰਜ ਦੇ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਆ। ਅੰਮ੍ਰਿਤ ਵੇਲੇ ਉੱਠ ਕੇ ਗੁਰ ਸੰਗਤਾਂ ਸਾਰਾ ਦਿਨ ਇੱਥੇ ਇਹਦੀ ਸਾਫ਼ ਸਫਾਈ ਚੱਲਦੀ ਹੈ। ਅਸੀਂ ਉਹਨਾਂ ਸਾਰੇ ਗੁਰਸਿੱਖਾਂ ਦਾ ਹਿਰਦੇ ਚੋਂ ਧੰਨਵਾਦ।